ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿਆਸਤ ਦੇ ਵਿੱਚ ਸੱਤਾ ਲੈਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ, ਬੜੇ ਪਾਪੜ ਵੇਲਣੇ ਪੈਂਦੇ ਨੇ, ਬਹੁਤ ਕੁਝ ਅਜਿਹਾ ਕਰਨਾ ਪੈਂਦਾ ਹੈ ਜੋ ਦਿਖਾਵੇ ਲਈ ਹੁੰਦਾ ਹੈ, ਜੋ ਦਿਲੋਂ ਨਹੀਂ ਹੁੰਦਾ, ਇਹ ਵੀ ਗੱਲ ਹੈ। ਲੇਕਿਨ ਇਹ ਸਾਡੇ ਦੇਸ਼ ਦੇ ਵਿੱਚ ਜਿਹੜੀ ਸਿਆਸਤ ਹੈ ਉਹ ਧਰਮ ਤੋਂ ਬਿਨਾਂ ਨਹੀਂ ਚੱਲ ਸਕਦੀ। ਧਰਮ ਚਾਹੇ ਤੁਸੀਂ ਦਿਲੋਂ ਮੰਨੋ ਨਾ ਮੰਨੋ, ਦਿਖਾਵੇ ਲਈ ਵੀ ਲੋਕਾਂ ਨੂੰ ਦਿਖਾਉਣਾ ਪੈਂਦਾ ਹੈ। ਖੈਰ, ਮੈਂ ਇਹ ਤੇ ਵੀ ਕਦੇ ਗੱਲ ਕਰੂੰ। ਅੱਜ ਤਾਂ ਮੈਂ ਗੱਲ ਇਹ ਕਰ ਰਿਹਾ ਕਿ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਪੈਰ ਲਾਉਣ ਲਈ ਹਰ ਹੀਲਾ ਵਰਤ ਰਹੀ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਜੇ ਦੁਆਬੇ 'ਚ ਪੈਰ ਲਾਉਣਾ ਹੈ ਤੇ ਫਿਰ ਜਾਂ ਜਿਹੜੀ ਦਲਿਤ ਵੋਟ ਨਾਲ ਗੱਲ ਕਰਨੀ ਹੈ ਜਾਂ ਉਹਨਾਂ ਨੂੰ ਐਡਰੈਸ ਕਰਨਾ ਹੈ ਤੇ ਜਾਂ ਖਾਸ ਤੌਰ ਤੇ ਰਵਿਦਾਸੀਆ ਰਾਮਦਾਸੀਆ ਭਾਈਚਾਰੇ ਦੇ ਵਿੱਚ ਆਪਣੀ ਪੈਠ ਬਣਾਉਣੀ ਹੈ ਤਾਂ ਕੀ ਕਰਨਾ ਚਾਹੀਦਾ ਹੈ, ਇਹ ਉਹਨਾਂ ਨੂੰ ਪਤਾ ਹੈ। ਤੇ ਸ਼ਾਇਦ ਉਸੇ ਸਿਲਸਿਲੇ ਦੇ ਵਿੱਚ ਕੱਲ੍ਹ ਸੰਤ ਨਿਰੰਜਨ ਦਾਸ ਡੇਰਾ ਸੱਚਖੰਡ ਬੱਲਾਂ ਦੇ ਮੁਖੀ ਸੰਤ ਨੂੰ ਮੋਦੀ ਸਾਹਿਬ ਨੂੰ ਮਿਲਾਇਆ ਗਿਆ। ਮੋਦੀ ਸਾਹਿਬ ਨੂੰ ਸੰਤ ਨਿਰੰਜਨ ਦਾਸ ਤੇ ਸੰਤ ਮਨਦੀਪ ਦਾਸ ਨਾਲ ਮਿਲਾਇਆ, ਨਾ ਸਿਰਫ ਮਿਲਾਇਆ ਬਲਕਿ ਉਹਨਾਂ ਨੇ ਜਿਹੜਾ ਹੈ ਸੱਦਾ ਦਿੱਤਾ ਕਿ ਤੁਸੀਂ ਗੁਰੂ ਰਵਿਦਾਸ ਦੇ ਜਨਮ ਦਿਨ ਤੇ ਸਾਡੇ ਸਮਾਗਮਾਂ 'ਚ ਸ਼ਾਮਲ ਹੋਵੋ। ਹੋ ਵੀ ਸਕਦੇ ਨੇ, ਐਸੀ ਕੋਈ ਗੱਲ ਨਹੀਂ। ਸਰਕਾਰਾਂ ਜਿਹੜੀਆਂ ਨੇ ਨਾ ਕੁਛ ਵੀ ਕਰ ਸਕਦੀਆਂ ਨੇ ਵੋਟਾਂ ਲਈ। ਮੈਂ ਕਹਿ ਕੇ ਤਾਂ ਹਟਿਆ ਆ, ਤੁਸੀਂ ਦੇਖਿਆ ਨਹੀਂ 16 ਫਰਵਰੀ ਦੀ ਜਿਹੜੀ ਉਦੋਂ ਡੇਟ ਬਦਲੀ ਸੀ ਪਿੱਛੇ, ਕਿਉਂਕਿ ਰਵਿਦਾਸ ਜੀ ਦਾ ਜਨਮ ਦਿਨ ਸੀ ਤੇ ਡੇਟ ਬਦਲਤੀ ਸੀ ਚੋਣ ਕਮਿਸ਼ਨ ਨੇ। ਇੰਨਾ ਪ੍ਰਭਾਵ ਹੈ ਇਸ ਭਾਈਚਾਰੇ ਦਾ। ਖੈਰ, ਇਸ ਮਾਮਲੇ 'ਚ ਪੰਜਾਬ ਦੇ ਵਿੱਚ ਇਹਨਾਂ ਦਾ ਜਿਹੜਾ ਇਹ ਚਿਹਰਾ ਹੈ ਉਹ ਹੈ ਵਿਜੇ ਸਾਂਪਲਾ। ਵਿਜੇ ਸਾਂਪਲਾ ਹੈ ਵੀ ਉੱਥੋਂ ਦਾ, ਦੁਆਬੇ ਦਾ, ਤੇ ਦੁਆਬੇ ਦੇ ਵਿੱਚ ਇਹਨਾਂ ਦਾ ਵੋਟ ਬੈਂਕ ਬਹੁਤ ਜ਼ਿਆਦਾ ਹੈ, ਕਾਫੀ ਹੈ। ਇਕੱਲਾ ਜੇ ਰਵਿਦਾਸੀਆ ਦਾ ਦੇਖੇ 12% ਤਾਂ ਰਵਿਦਾਸੀਆ ਨੇ, ਵੈਸੇ 30-32% ਦਲਿਤ ਵੋਟਰ ਨੇ ਪੰਜਾਬ ਦੇ ਵਿੱਚ। ਔਰ ਇਹਨਾਂ ਦੀ ਆਬਾਦੀ ਜਿਹੜੀ ਹੈ ਰਵਿਦਾਸੀਆ, ਰਾਮਦਾਸੀਆ ਆਦਿ ਧਰਮ ਵਾਲਿਆਂ ਦੀ, ਹੁਣ ਲੇਟੈਸਟ ਤਾਂ ਸੈਂਸਸ ਹੋਈ ਨਹੀਂ, ਲੇਕਿਨ ਫਿਰ ਵੀ ਜਿਹੜੀ ਹੈ ਆਬਾਦੀ ਕਿਹਾ ਜਾਂਦਾ ਹੈ ਕਿ 20 ਤੋਂ 50 ਲੱਖ ਹੈ, ਯਾਨੀ 11-12% ਇਹ ਹੈਗੇ ਨੇ। ਖਾਸ ਤੌਰ ਤੇ ਜਿਹੜੇ ਨੇ ਇਹ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂ ਸ਼ਹਿਰ ਉਸ ਏਰੀਏ 'ਚ ਨੇ। ਉਸ ਏਰੀਏ 'ਚ ਤਾਂ ਕਈ ਹਲਕੇ ਐਸੇ ਨੇ ਕਿ 40% ਤੱਕ ਵੋਟਾਂ ਨੇ ਉਹਨਾਂ ਹਲਕਿਆਂ ਦੇ ਵਿੱਚ, ਤੇ ਜਿੱਥੇ ਇਹਨਾਂ ਦਾ ਵੋਟਰਾਂ ਤੇ ਵੱਡਾ ਪ੍ਰਭਾਵ ਹੈ।
ਜਿਹੜਾ ਡੇਰਾ ਸੱਚਖੰਡ ਬੱਲਾਂ ਦਾ। ਇਸ ਵੀਡੀਓ 'ਚ ਇਹੀ ਗੱਲ ਕਰਨੀ ਹੈ ਕਿ ਮੋਦੀ ਸਾਹਿਬ ਨੂੰ ਇਹ ਸੱਚਖੰਡ ਬੱਲਾਂ ਦੇ ਮੁਖੀ ਨੂੰ ਮਿਲਾਉਣ ਦੇ ਪਿੱਛੇ ਕੀ ਤਰਕ ਹੋ ਸਕਦਾ ਜਾਂ ਕਿਉਂ ਇਹ ਸਾਰੀ ਖੇਡ ਖੇਡੀ ਜਾ ਰਹੀ ਹੈ, ਇਹ ਤੇ ਆਪਾਂ ਗੱਲਬਾਤ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਮੈਂ ਅਕਸਰ ਕਰ ਦਿੰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਦੇਖੋ, ਕੱਲ੍ਹ ਜਦੋਂ ਮੋਦੀ ਸਾਹਿਬ ਨਾਲ ਮੁਲਾਕਾਤ ਹੋਈ, ਵਿਜੇ ਸਾਂਪਲਾ ਤਾਂ ਹੈ ਹੀ ਚਿਹਰਾ ਉਹਨਾਂ ਦਾ, ਵਿਜੇ ਸਾਂਪਲਾ, ਫਿਰ ਜਨਰਲ ਸਕੱਤਰ ਤਰੁਣ ਚੁੱਘ ਤੇ ਮਨਜੀਤ ਬਾਲੀ, ਅਵਿਨਾਸ਼ ਚੰਦਰ, ਇਹ ਸਾਰੇ ਨਾਲ ਸੀ। ਇਹਨਾਂ ਨੇ ਅਸਲ ਦੇ ਵਿੱਚ ਮੁਲਾਕਾਤ ਕਰਵਾਈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਰਵਿਦਾਸ ਦਾ ਜਿਹੜਾ ਜਨਮ ਦਿਵਸ ਹੈ ਬਨਾਰਸ, ਕਾਸ਼ੀ ਦੇ ਵਿੱਚ, ਉੱਥੇ ਤਾਂ ਵੈਸੇ ਵੀ ਮੋਦੀ ਸਾਹਿਬ ਜਾਂਦੇ ਰਹਿੰਦੇ ਨੇ, ਜਾਣਾ ਚਾਹੀਦਾ, ਉੱਥੇ ਜਾਣਗੇ। ਤੇ ਫਿਰ ਉਹਨਾਂ ਨੇ ਫਿਰ ਕਿਉਂਕਿ ਉਹਨਾਂ ਦਿਨਾਂ 'ਚ ਬਹੁਤ ਵੱਡੀ ਗਿਣਤੀ 'ਚ ਲੋਕ ਇੱਥੋਂ ਬਨਾਰਸ ਜਾਂਦੇ ਨੇ, ਸਮਾਗਮਾਂ 'ਚ ਸ਼ਾਮਲ ਹੁੰਦੇ ਨੇ, ਤੇ ਇਸ ਕਰਕੇ ਜਿਹੜੀਆਂ ਸਿਆਸੀ ਪਾਰਟੀਆਂ ਵੀ ਉਹ ਉਸ ਪਾਸੇ ਧਿਆਨ ਰੱਖਦੀਆਂ ਨੇ ਕਿ ਉਹਨਾਂ ਨਾਲ ਗੱਲ ਹੋਵੇ। ਦੇਖੋ, ਇੱਕ ਗੱਲ ਹੈ ਕਿ ਇਹ ਡੇਰਾ ਬੱਲਾਂ ਜਿਹੜਾ ਨਾ, ਉਹਨਾਂ ਦਿਨਾਂ 'ਚ ਇੰਟਰਨੈਸ਼ਨਲ ਲੈਵਲ ਤੇ ਸੁਰਖੀਆਂ 'ਚ ਆਇਆ ਸੀ, ਜਦੋਂ 2009 ਦੇ ਵਿੱਚ ਵਿਆਨਾ 'ਚ ਜੋ ਕੁਛ ਵਾਪਰਿਆ ਸੀ, ਆਸਟਰੀਆ, ਉੱਥੇ ਜਿਸ ਤਰੀਕੇ ਨਾਲ ਗੋਲੀਕਾਂਡ ਹੋਇਆ ਸੀ ਔਰ ਸੰਤ ਰਾਮਾਨੰਦ ਉਹਦੇ ਵਿੱਚ ਸ਼ਹੀਦ ਹੋਏ ਸੀ। ਵੈਸੇ ਇਹ ਜਿਹੜੇ ਅਕਾਲੀ ਪੋਲੀਟਿਕਸ ਹੈ, ਉਹਨਾਂ ਦੇ ਬਹੁਤ ਵਾਰ ਕਿਹਾ ਕਿ ਉਹ ਜੋੜਨ ਦੀ ਬਜਾਏ ਤੋੜ। ਗੁਰੂ ਨੇ ਤਾਂ ਜਾਤ ਪਾਤ ਖਤਮ ਕੀਤੀ ਸੀ, ਪਰ ਬਹੁਤ ਕੁਝ ਚੱਲੀ ਜਾਂਦਾ ਵਿੱਚ। ਇਹੀ ਤਾਂ ਇੱਕ ਪ੍ਰੋਬਲਮ ਹੈ ਸਾਡੇ ਦੇਸ਼ ਦੇ ਵਿੱਚ, ਜਾਤਾਂ ਜਿਹੜੀਆਂ ਨੇ ਉਹ ਇੰਨਾ ਜਾਤ ਪਾਤ ਦਾ ਸਿਸਟਮ ਇੰਨਾ ਡੂੰਘਾ ਹੈ ਕਿ ਬਹੁਤ ਵਾਰ ਜਿਹੜੇ ਕਨਵਰਟਡ ਲੋਕ ਨੇ ਉਹ ਵੀ ਜਾਤ ਤੋਂ ਬਾਹਰ ਨਹੀਂ ਨਿਕਲਦੇ, ਤੇ ਕਈ ਵਾਰੀ ਉਹ ਫਾਇਦੇ ਵੀ ਲੈਂਦੇ ਨੇ। ਹੁਣ ਜਿਹੜੇ ਬਹੁਤ ਸਾਰੇ ਕਨਵਰਟ ਹੋ ਗਏ, ਈਸਾਈ ਬਣ ਗਏ, ਤੇ ਲੇਕਿਨ ਜਦੋਂ ਉਹਨਾਂ ਨੇ ਕੋਈ ਫਾਇਦਾ ਲੈਣਾ, ਕੋਈ ਰਿਜ਼ਰਵੇਸ਼ਨ ਦਾ ਫਾਇਦਾ ਉਠਾਉਣਾ ਹੁੰਦਾ ਹੈ, ਉਦੋਂ ਉਹ ਆਪਣੇ ਆਪ ਨੂੰ, ਹਾਲਾਂਕਿ ਈਸਾਈ ਤਾਂ ਬਣੇ ਕਿ ਉਹਦੇ 'ਚ ਕੋਈ ਜਾਤ ਨਹੀਂ ਹੈ। ਇਸ ਤਰ੍ਹਾਂ ਹੀ ਸਿੱਖਾਂ 'ਚ, ਲੇਕਿਨ ਸਿੱਖਾਂ ਨੇ ਬਹੁਤ ਸਾਰੇ ਬੰਦਿਆਂ ਨੂੰ ਆਪ ਹੀ ਦੂਰ ਕੀਤਾ, ਬਹੁਤ ਸਾਰੇ ਸੈਕਟ ਨੂੰ। 2010 ਦੇ ਵਿੱਚ ਇਹ ਵੀ ਦੂਰ ਹੋ ਗਏ ਸੀ, ਤੇ ਇੱਥੇ ਤੱਕ ਤੇ ਇਹਨਾਂ ਨੇ ਰਵਿਦਾਸ ਦੀ ਬਾਣੀ ਅਲੱਗ ਕਰ ਲਈ ਸੀ, ਕਹਿੰਦੇ ਸਾਡੀ ਤਾਂ ਇਹੀ ਹੈ। ਸੋ ਸੱਚਖੰਡ ਬੱਲਾਂ ਜਿੱਥੇ ਤੱਕ ਡੇਰਾ ਹੈ, ਜਿਹਦੇ ਮੁਖੀ ਨੇ ਜਿਹੜੇ ਮਿਲੇ ਨੇ ਜਾ ਕੇ, ਉਹਨਾਂ ਦੀ ਕਾਫੀ ਮਾਨਤਾ ਹੈ ਉਸ ਡੇਰੇ ਦੀ। ਉਹ ਇਕੱਲਾ ਇੱਥੇ ਨਹੀਂ ਹੈ, ਬਹੁਤ ਸਾਰੇ ਜਿਹੜੇ ਹੋਰ ਬਾਹਰ ਦੇਸ਼ਾਂ 'ਚ ਵੀ ਤੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਵੀ ਸੱਚਖੰਡ ਡੇਰਾ ਨੂੰ ਜਿਹੜਾ ਮੰਨਿਆ ਜਾਂਦਾ ਹੈ। ਜਿਵੇਂ ਹਿਮਾਚਲ ਦੇ ਵਿੱਚ ਊਨਾ, ਕਾਂਗੜਾ, ਹਮੀਰਪੁਰ, ਐਸਾ ਏਰੀਆ ਜਿੱਥੇ ਇਹਨਾਂ ਦੀ ਕਾਫੀ ਜਿਹੜੀ ਸੰਖਿਆ ਹੈ। ਹਰਿਆਣਾ 'ਚ ਵੀ ਸਿਰਸਾ, ਅੰਬਾਲਾ, ਕੁਰੂਕਸ਼ੇਤਰ, ਉੱਥੇ ਵੀ ਇਹਨਾਂ ਨੂੰ ਮੰਨਣ ਵਾਲੇ ਲੋਕ ਹੈਗੇ ਨੇ। ਦਿੱਲੀ NCR 'ਚ ਹੈਗੇ ਨੇ, UP ਹੈਗੇ ਨੇ, ਵਾਰਾਣਸੀ, ਕਾਸ਼ੀ, ਇੱਥੇ ਤਾਂ ਹੋਣਗੇ ਹੀ। ਲੇਕਿਨ ਵਿਦੇਸ਼ਾਂ ਜਿੱਥੇ ਜਿੱਥੇ ਲੋਕ ਮਾਈਗ੍ਰੇਟ ਕਰਕੇ ਚਲੇ ਗਏ, ਉੱਥੇ ਡੇਰਾ ਸੱਚਖੰਡ ਬੱਲਾਂ ਦੇ ਮਾਨਤਾ ਜਾਂ ਉਸ ਭਾਈਚਾਰੇ ਨੂੰ ਮੰਨਣ ਵਾਲੇ ਲੋਕ, ਰਵਿਦਾਸ, ਭਗਤ ਰਵਿਦਾਸ ਦੇ ਅਨੁਯਾਈ ਕਹਿ ਲਓ, ਉਹ ਉੱਥੇ ਹੈ, ਉਹ ਡੇਰੇ ਨੂੰ ਮੰਨਦੇ ਨੇ। UK ਦੇ ਵਿੱਚ ਕਾਫੀ ਗਿਣਤੀ 'ਚ ਹੈ, ਗੁਰੂ ਘਰ ਵੀ ਨੇ, ਕੈਨੇਡਾ ਦੇ ਵਿੱਚ, USA, German, Italy, ਯਾਨੀ ਇਹ ਇੰਟਰਨੈਸ਼ਨਲ ਲੈਵਲ ਤੱਕ ਇਹ ਸਾਰੀ ਕਹਾਣੀ ਹੈ। ਵੈਸੇ ਪੋਲੀਟੀਕਲੀ ਜਦੋਂ ਆਪਾਂ ਦੇਖਦੇ ਹਾਂ, ਕਿਉਂਕਿ ਇਹ ਤਾਂ ਮੈਂ ਸਿੱਧੇ ਤੌਰ ਤੇ ਸਮਝਦਾ ਕਿ ਇਹ ਖੇਡ ਪੋਲੀਟੀਕਲ ਖੇਡੀ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਇਹ ਸਮਝਦੀ ਹੈ ਜਿਵੇਂ ਅਸੀਂ ਜਿਹੜਾ ਕੀਤਾ ਇੱਥੇ ਹਰਿਆਣਾ ਦੇ ਵਿੱਚ, ਉਹੀ ਮਾਡਲ ਉਹ ਲੈ ਕੇ ਆਉਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ। ਹਰਿਆਣਾ ਦੇ ਵਿੱਚ ਬਹੁਤ ਵਾਰ ਇਹ ਕਿਹਾ ਜਾਂਦਾ ਸੀ ਕਿ ਜਾਟ ਜਿਹੜਾ ਹੈ ਉਹਦੇ ਬਿਨਾਂ ਕੋਈ ਮੁੱਖ ਮੰਤਰੀ ਨਹੀਂ ਬਣੇਗਾ, ਇਸ ਤਰ੍ਹਾਂ ਦੀ ਗੱਲ ਹੁੰਦੀ ਸੀ। ਪੰਜਾਬ 'ਚ ਵੀ ਇਹੀ ਕੁਛ ਹੁੰਦਾ ਸੀ। ਪੰਜਾਬ 'ਚ ਕਹਿੰਦੇ ਸੀ ਵੀ ਜੱਟ ਹੀ ਮੁੱਖ ਮੰਤਰੀ ਰਹੂਗਾ, ਲੇਕਿਨ ਮਿੱਥਾਂ ਟੁੱਟ ਰਹੀਆਂ ਨੇ। ਹਰਿਆਣਾ 'ਚ ਮਿੱਥ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੇ ਤੋੜੀ। ਉਹਨਾਂ ਨੇ ਜਿਸ ਤਰੀਕੇ ਨਾਲ ਜਿਹੜਾ ਮਾਡਲ ਅਪਣਾਇਆ, ਲੱਗਦਾ ਕਿ ਪੰਜਾਬ 'ਚ ਉਸੇ ਤਰ੍ਹਾਂ ਕੰਮ ਕਰ ਰਹੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪਿੰਡਾਂ 'ਚ ਨਹੀਂ ਸਾਨੂੰ ਵੜਨ ਦਿੱਤਾ ਜਾਂਦਾ। ਪਿੱਛੇ ਹੀ ਇਲੈਕਸ਼ਨ 'ਚ ਆਪਾਂ ਦੇਖਿਆ ਜਿਵੇਂ ਵਿਰੋਧ ਹੋਇਆ ਸੀ, ਲੇਕਿਨ ਉਹ ਪਿੰਡਾਂ 'ਚ ਕਹਿੰਦੇ ਠੀਕ ਹੈ, ਕਿਸਾਨ ਨਹੀਂ ਜੇ ਸਾਡੇ ਨਾਲ, ਨਹੀਂ ਜੱਟ ਪੰਜਾਬ ਦਾ ਨਾਲ, ਕੋਈ ਗੱਲ ਨਹੀਂ, ਅਸੀਂ ਇਹ ਦਲਿਤ ਭਾਈਚਾਰੇ ਨੂੰ ਐਡਰੈਸ ਕਰਦੇ ਹਾਂ, ਉਹਨਾਂ ਨੂੰ ਮਿਲਦੇ ਹਾਂ। ਤੇ ਪਹਿਲਾਂ ਆਪਾਂ ਦੇਖਿਆ ਜਦੋਂ ਇਹਨਾਂ ਦਾ ਵਿਰੋਧ ਹੁੰਦਾ ਸੀ, ਉਹ ਕਈ ਵਾਰੀ ਵਿਹੜਿਆਂ 'ਚ ਜਾਂਦੇ ਸੀ ਉੱਥੋਂ, ਔਰ ਵੱਡੀ ਗਿਣਤੀ 'ਚ ਜਿਹੜੇ ਇਹਨਾਂ ਦੇ ਅਫਸਰ ਨੇ, IAS ਸਾਬਕਾ ਨੇ, ਕਈਆਂ ਨੂੰ, ਰਾਜੂ ਵਰਗਿਆਂ ਨੂੰ ਰਿਜ਼ਾਈਨ ਕਰਾ ਕੇ ਵੀ ਇੱਧਰ ਲੈ ਕੇ ਆਏ ਨੇ, ਉਹਨਾਂ ਨੂੰ ਭਾਜਪਾ ਹੀ ਬਣਾਇਆ ਭਾਰਤੀ ਜਨਤਾ ਪਾਰਟੀ ਨੇ। ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਉਹਨਾਂ ਦੇ ਜਿਹੜੇ ਉਹ ਇਸ ਭਾਈਚਾਰੇ ਨੂੰ ਹਰ ਪੱਧਰ ਤੇ ਉਹਨਾਂ ਦੇ ਜਿਹੜੇ ਲੋਕਾਂ ਨੂੰ ਐਡਰੈਸ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਨਾਲ ਚੱਲਣ। ਸੋ ਟੋਟਲ ਜਿਹੜਾ ਦਲਿਤ ਭਾਈਚਾਰਾ, ਵਿਸ਼ੇਸ਼ ਤੌਰ ਤੇ ਹੁਣ ਜਿਹੜਾ ਰਵਿਦਾਸੀਆ, ਆਦਿ ਧਰਮ ਜਾਂ ਰਾਮਦਾਸੀਏ ਜਾਂ ਜਿਹੜੇ 11-12% ਹੋਣਗੇ ਪੰਜਾਬ 'ਚ, ਇਹਨਾਂ ਲੋਕਾਂ ਨੇ ਟੋਟਲ 32% ਹੈ ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਭਾਵੇਂ ਕਿ ਆਪਸ 'ਚ ਵੀ ਇਹਨਾਂ ਦੇ ਕਾਫੀ ਕੰਟਰਡਿਕਸ਼ਨ ਨੇ, ਲੇਕਿਨ ਸਮੁੱਚੇ ਤੌਰ ਤੇ ਜਦੋਂ ਇਹ ਭਾਈਚਾਰੇ ਦੀ ਗੱਲ ਹੁੰਦੀ ਹੈ ਤੇ ਫਿਰ ਇਹ ਸਮਝਦੇ ਨੇ, ਰੈਲਿਸ਼ ਵੀ ਕਰਦੇ ਨੇ। ਜਦੋਂ ਚਰਨਜੀਤ ਚੰਨੀ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਬਣਾਇਆ ਸੀ, ਇਹਨਾਂ ਸਭ ਨੇ ਇਹਨੂੰ ਰੈਲਿਸ਼ ਵੀ ਕੀਤਾ ਸੀ। ਔਰ ਉਸ ਤੋਂ ਬਾਅਦ ਚਰਨਜੀਤ ਚੰਨੀ ਉੱਥੇ ਡੇਰਾ ਬੱਲਾਂ ਵਿਸ਼ੇਸ਼ ਤੌਰ ਤੇ ਗਏ ਸੀ, ਗ੍ਰਾਂਟ ਵੀ ਦੇ ਕੇ ਆਏ ਸੀ। ਇਸ ਤਰ੍ਹਾਂ ਜਿਹੜਾ ਹੈ ਕਰਦੇ ਸਾਰੇ ਜਿਹੜੀ ਕਰਦੇ ਨੇ। ਵਿਜੇ ਸਾਂਪਲਾ ਭਾਰਤੀ ਜਨਤਾ ਪਾਰਟੀ ਤੋਂ, ਉਹ ਵੀ ਕਾਫੀ ਰਹੇ ਨੇ, ਚੇਅਰਮੈਨ ਰਹੇ ਨੇ ਜਿਹੜਾ ਹੈ ਐਸਸੀ ਕਮਿਸ਼ਨ ਦੇ, ਔਰ ਉਹ ਵੀ ਉਹ ਬੀਜੇਪੀ ਵੱਲੋਂ ਨੇ। ਸੁੰਦਰ ਸ਼ਾਮ ਅਰੋੜਾ ਹੈ ਹੁਸ਼ਿਆਰਪੁਰ ਵਾਲਾ। ਇਸ ਤਰ੍ਹਾਂ ਹੀ ਰਾਜਕੁਮਾਰ ਵੇਰਕਾ ਕਾਂਗਰਸ ਦੇ ਵਿੱਚ, ਸੰਤੋਖ ਸਿੰਘ ਚੌਧਰੀ ਹੁੰਦੇ ਸੀ, ਅਕਾਲੀਆਂ ਨੇ ਵੀ ਕੀਤਾ ਇੱਕ ਅੱਧਾ ਬੰਦਾ, ਬਲਦੇਵ ਸਿੰਘ ਖਹਿਰਾ ਵਰਗਾ। ਤੋ ਇਸ ਤਰ੍ਹਾਂ ਹੈ ਇਹਨਾਂ ਦੇ ਜਿਹੜੇ ਪੋਲੀਟੀਕਲ ਬੰਦੇ ਨੇ, ਉਹਨਾਂ ਨੂੰ ਉਹ ਪ੍ਰੋਜੈਕਟ ਕਰਦੇ ਨੇ ਤੇ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਨੇ। ਹੁਣ ਜਿਹੜੀ ਗੱਲ ਜਿਹੜੀ ਅੱਜ ਦੀ ਇਸ ਵੀਡੀਓ ਦੇ ਵਿੱਚ ਜੇ ਮੈਂ ਇਹਦਾ ਨਿਚੋੜ ਕੱਢਣਾ ਹੋਵੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਹੈ ਕਿ ਜੇ ਅਸੀਂ ਇਸ ਡੇਰੇ ਦੇ ਨਾਲ ਚੰਗੇ ਸੰਬੰਧ ਬਣਾਵਾਂਗੇ, ਜੇ ਅਸੀਂ ਪ੍ਰੋਜੈਕਟ ਕਰਾਂਗੇ ਕਿ ਅਸੀਂ ਤੁਹਾਡੇ ਨਾਲ ਹਾਂ, ਤੇ ਜੇ ਪ੍ਰੋਜੈਕਟ ਕਰਾਂਗੇ ਖਾਸ ਤੌਰ ਤੇ ਦੁਆਬੇ ਦੇ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ, ਜਿੱਥੇ ਕਈ ਹਲਕਿਆਂ 'ਚ ਤਾਂ 40% ਤੱਕ ਜਿਹੜੀ ਵੋਟ ਹੈ ਇਹਨਾਂ ਦੀ, ਤਾਂ ਉੱਥੇ ਸਾਡੀ ਸਥਿਤੀ ਸੁਧਰ ਸਕਦੀ ਹੈ। ਤਾਂ ਉਸ ਜਿਹੜੀ ਸੋਚ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਇਸ ਪਾਸੇ ਨੂੰ ਸੋਚ ਰਹੀ ਹੈ ਕਿ ਇਹਨਾਂ ਨਾਲ ਸੰਬੰਧ ਨਾ ਸਿਰਫ ਚੰਗੇ ਬਣਾਏ ਜਾਣ, ਬਲਕਿ ਇਹਨਾਂ ਨੂੰ ਲੀਡਰਸ਼ਿਪ 'ਚ ਵੀ ਸ਼ੇਅਰ ਦਿੱਤਾ ਜਾਵੇ। ਤੋ ਇਹ ਸਾਰੇ ਦੇ ਵਿੱਚ ਹੀ ਇਹ ਮੋਦੀ ਸਾਹਿਬ ਨਾਲ ਮੁਲਾਕਾਤ ਕਰਾਉਣਾ ਜਾਂ ਸੰਤ ਨਿਰੰਜਨ ਦਾਸ ਦੀ ਮੁਲਾਕਾਤ ਹੋਣਾ ਉਸੇ ਸਿਲਸਿਲੇ ਦਾ ਇੱਕ ਹਿੱਸਾ ਮੰਨਿਆ ਜਾ ਸਕਦਾ ਹੈ। ਤੇ ਜਦੋਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹਦੇ 'ਚ ਕਹਿੰਦੇ ਨੇ ਅਸੀਂ ਇਕੱਲੇ ਚੋਣ ਲੜਨੀ ਹੈ, ਭਾਰਤੀ ਜਨਤਾ ਪਾਰਟੀ ਦੇ ਮਾਡਲ ਦਾ ਹਿੱਸਾ ਇਹੀ ਹੈ ਕਿ ਜੇ ਨਹੀਂ ਕਿਸਾਨ ਜਾਂ ਜੱਟ ਸਾਡੇ ਨਾਲ ਚੱਲਣ ਨੂੰ ਤਿਆਰ, ਤਾਂ ਘੱਟੋ ਘੱਟ ਅਸੀਂ ਇਸ ਭਾਈਚਾਰੇ ਨੂੰ ਆਪਣੇ ਨਾਲ ਲਾਈਏ। 32% ਹੈ ਤੇ ਉਹਦੇ ਚੋਂ ਸਾਨੂੰ ਵੱਡਾ ਵੋਟ ਬੈਂਕ ਸਾਡਾ ਬਣ ਸਕਦਾ ਹੈ। ਤੇ ਹਿੰਦੂ ਦੇ ਵਿੱਚੋਂ ਸਾਡੇ ਕੋਲ ਆਲਰੇਡੀ ਕਾਫੀ ਵੋਟ ਬੈਂਕ ਹੈ, 18% ਤੱਕ ਤਾਂ ਇਹ ਪਹੁੰਚੇ ਹੋਏ ਨੇ। ਤੋ ਇਸ ਕਰਕੇ ਉਹਨਾਂ ਦੀ ਜਿਹੜੀ ਕੈਲਕੂਲੇਸ਼ਨ ਹੈ ਕਿ ਅਸੀਂ ਜੱਟਾਂ ਤੋਂ ਬਿਨਾਂ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਪਾਵਰ ਗ੍ਰਹਿਣ ਕਰ ਸਕਦੇ ਹਾਂ, ਕਿੰਨਾ ਕੁ ਸਹੀ ਪਾਸੇ ਨੂੰ ਇਹਨਾਂ ਦੀ ਸੋਚ ਹੈ ਜਾਂ ਕੀ ਲੈਂਦੇ ਨੇ, ਇਹ ਤਾਂ ਸਮਾਂ ਦੱਸੂ। ਪਰ ਮੇਰੇ ਖਿਆਲ 'ਚ ਭਾਰਤੀ ਜਨਤਾ ਪਾਰਟੀ ਦਾ ਮਾਡਲ ਇਹ ਹੈ। ਉਸੇ ਸਿਲਸਿਲੇ ਦੇ ਵਿੱਚ ਉਹ ਰਵਿਦਾਸੀਆ, ਰਾਮਦਾਸੀਆ ਤੇ ਆਦਿ ਧਰਮ ਵੋਟ ਨੂੰ ਸਿੱਧੇ ਤੌਰ ਤੇ ਐਡਰੈਸ ਕਰਨ ਲੱਗੇ ਨੇ। ਤੇ ਮੈਨੂੰ ਲੱਗਦਾ ਹੈ ਕਿ ਇਹ ਭਗਤ ਰਵਿਦਾਸ ਦੇ ਜਨਮ ਦਿਨ ਤੇ ਮੋਦੀ ਸਾਹਿਬ ਨੇ ਜਿਹੜਾ ਸੱਦਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ, ਉਹ ਬਨਾਰਸ ਜਾਣਗੇ ਤਾਂ ਕਿ ਇਹਨਾਂ ਨੂੰ ਖੁਸ਼ ਕੀਤਾ ਜਾ ਸਕੇ। ਤੁਹਾਡਾ ਬਹੁਤ ਬਹੁਤ।